ਆਸਾ ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲਗੇ, ਇਹ ਤਨ ਹੋਸੀ ਖਾਕ ਨਿਮਾਣੀ ਗੌਰ ਕਰੇ। ਆਜ ਮਿਲਾਵਾ ਸ਼ੇਖ ਫਰੀਦ ਟਾਕਿਮ ਕੁੰਜੜੀਆਂ ਮਨੁ ਮਚੰਦੜੀਆਂ। ਰਹਾਉ ਜੇ ਜਾਣਾ ਮਰ ਜਾਈਐ ਘੁੰਮ ਨ ਆਈਐ, ਝੂਠੀ ਦੁਨੀਆ ਲਗ ਨਾ ਆਪ ਵੰਜਾਈਐ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦਸੈ ਵਾਟ ਮੁਰੀਦਾਂ ਜੋਲੀਐ। ਸੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ, ਕੰਚਨ ਬੰਨੇ ਪਾਸੇ ਕਲਵਤ ਚੀਰਿਆ। ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਕੱਤਕ ਕੂੰਜਾਂ ਚੇਤੜੋ ਸਾਵਨ ਬਿਜਲੀਆਂ, ਸਿਆਲੇ ਸੋਹੰਦੀਆਂ ਪਿਰ ਗਲ ਬਾਹਿੜੀਆਂ। ਚੱਲੇ ਚੱਲਣਹਾਰ ਵਿਚਾਰਾ ਲੈ ਮਨੋ, ਗੰਢੇਂਦਿਆਂ ਛੇ ਮਾਹ ਤੁੜੰਦਿਆਂ ਇਕ ਖਿਨੋ। ਜਿਮੀ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ, ਜਾਲਨ ਗੋਰਾਂ ਨਾਲ ਉਲਾਮੇ ਜੀ ਸਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦ ਜੀ ਦਾ ਆਸਾ ਰਾਗ ਵਿੱਚ ਇਹ ਦੂਜਾ ਸ਼ਬਦ ਇਹ ਸਾਨੂੰ ਸੰਸਾਰ ਦੀ ਨਾਸ਼ਮਾਨਤਾ ਦ੍ਰਿੜ ਕਰਵਾ ਕੇ ਇਹ ਸਮਝਣ ਦਾ ਯਤਨ ਕਰਦਾ ਹੈ ਕਿ ਵੀ ਜਿਸ ਕਰਮ ਲਈ ਅਸੀਂ ਸੰਸਾਰ 'ਤੇ ਹਾਂ, ਜਿਸ ਮੁੱਖ ਜੋ ਪ੍ਰਯੋਜਨ ਹੈ ਸਾਡਾ ਸਰੀਰ ਇਨਸਾਨੀ ਦੇਣ ਦਾ ਪਰਮਾਤਮਾ ਦਾ, ਉਹ ਪੂਰਾ ਕਰ। ਜਿਸ ਕੰਮ ਲਈ ਆਇਆ ਉਹ ਕੰਮ ਪੂਰਾ ਕਰ ਭਾਈ। ਦੁਨੀਆ ਝੂਠੀ ਲੱਗ ਕੇ ਆਪਣੇ ਜੀਵਨ ਦਾ ਜਿਹੜਾ ਸਮਾਂ ਤੈਨੂੰ ਕੀਮਤੀ ਮਿਲਿਆ, ਇਹ ਅਜਾਈਂ ਨਾ ਗਵਾ। ਮੁੱਖ ਇਹ ਸੰਦੇਸ਼ ਇਸ ਸ਼ਬਦ ਤੋਂ ਸਾਨੂੰ ਮਿਲਦਾ ਹੈ। ਰਹਾਉ ਦੀ ਪੰਕਤੀ, ਆਜ ਮਿਲਾਵਾ ਸ਼ੇਖ ਫਰੀਦ ਟਾਕਿਮ ਕੁੰਜਣੀਆਂ ਮਨੁ ਮਚੰਦੜੀਆਂ। ਹੇ ਸ਼ੇਖ ਫਰੀਦ, ਇਹ ਜਿਹੜਾ ਅੱਜ ਦਾ ਸਮਾਂ ਹੈ ਤੈਨੂੰ ਮਿਲਿਆ ਜੀਵਨ ਦਾ, ਇਹ ਹੀ ਮਿਲਾਪ ਮਿਲਾਪ ਦਾ ਸਮਾਂ, ਪਰਮਾਤਮਾ ਨਾਲ ਮਿਲਾਪ ਦਾ। ਆਜ ਮਿਲਾਵਾ ਸ਼ੇਖ ਫਰੀਦ, ਸ਼ੇਖ ਫਰੀਦ ਅੱਜ ਹੀ ਮਿਲਾਪ ਪ੍ਰਾਪਤ ਕਰ, ਪਰਮਾਤਮਾ ਨੂੰ ਅਨੁਭਵ ਕਰ, ਉਸ ਨੂੰ ਮਹਿਸੂਸ ਕਰਨ ਦੇ ਯਤਨ ਇਸ ਜ਼ਿੰਦਗੀ 'ਚ ਕਰ। ਜੇ ਇੱਥੇ ਤੂੰ ਸੰਸਾਰ ਵਿੱਚ ਜੁੜਿਆ ਰਿਹਾ ਨਾ, ਤੇ ਅੱਗੇ ਜਾ ਕੇ ਤੂੰ ਆਖੇ ਅੱਗੇ ਜਾ ਕੇ ਮਿਲਾਪ ਹੋਏਗਾ, ਉਹ ਕਿਵੇਂ ਹੋਏਗਾ? ਅੱਗੇ ਕੋਈ ਐਸੀ ਥਾਂ ਨਹੀਂ ਜਿੱਥੇ ਤੇਰਾ ਮਿਲਾਪ ਹੋਣਾ। ਇਸ ਜੀਵਨ ਵਿੱਚ ਹੀ ਪ੍ਰਭੂ ਮਿਲਾਪ ਹਾਸਲ ਕਰਨ ਦੀ ਕੋਸ਼ਿਸ਼ ਕਰ। ਔਰ ਉਹ ਤੂੰ ਕਿਉਂ ਨਹੀਂ ਕਰ ਰਿਹਾ? ਕਿ ਤੈਨੂੰ ਸਰੀਰਕ ਇੰਦਰੀਆਂ ਨੇ ਜਿਹੜੇ ਅੰਦਰ ਮੱਚੀਆਂ ਹੋਈਆਂ ਨੇ, ਸਰੀਰਕ ਇੰਦਰੀਆਂ ਦੇ ਚਸਕੇ ਨੇ, ਉਹ ਤੇਰੇ ਅੰਦਰ ਬਹੁਤ ਵੱਡਾ ਉੱਚਾ ਢੋਲ ਕੁੱਟ ਰਹੇ ਨੇ, ਬੜੇ ਮੱਚੇ ਹੋਏ ਨੇ। ਇਸ ਵਾਸਤੇ ਤੇ ਉਹਨਾਂ ਵਿੱਚ ਗਲਤਾਨ ਹੋਇਆ ਹੈ। ਟਾਕਮ ਕੁੰਜੜੀਆਂ, ਕੁੰਜੜੀਆਂ ਹੋ ਗਈਆਂ ਸਾਡੇ ਸਰੀਰਕ ਇੰਦਰੇ, ਜਿਨ੍ਹਾਂ ਦੇ ਰਾਹੀਂ ਅਸੀਂ ਸੰਸਾਰ ਨਾਲ ਜੁੜਦੇ ਹਾਂ ਤੇ ਸੰਸਾਰ ਦੇ ਭੋਗਾਂ ਬਿਲਾਸਾਂ ਚਸਕਿਆਂ ਵਿੱਚ ਪੈ ਜਾਂਦੇ ਹਾਂ। ਇਹ ਜਿਹੜੇ ਤੇਰੇ ਅੰਦਰ ਇਹ ਕੁੰਜੜੀਆਂ ਮੱਚੀਆਂ ਹੋਈਆਂ ਨੇ, ਮਨੁ ਮਚੰਦੜੀਆਂ, ਜਿਹੜੇ ਤੇਰੇ ਮਨ ਨੂੰ ਮਚਾਉਂਦੀਆਂ ਨੇ, ਭਾਵ ਸੰਸਾਰ ਨਾਲ ਜੋੜ ਕੇ ਚਸਕਿਆਂ ਵਿੱਚ ਪਾਉਂਦੀਆਂ ਨੇ, ਇਹਨਾਂ ਨੂੰ ਰੋਕ। ਟਾਕਮ ਮੈਨੇ ਇਹਨਾਂ ਨੂੰ ਕਾਬੂ ਕਰ, ਇਹਨਾਂ ਨੂੰ ਵਸ ਵਿੱਚ ਕਰ। ਆਪਣੇ ਗਿਆਨ ਇੰਦਰੇ, ਕਰਮ ਇੰਦਰੇ, ਇਹਨਾਂ ਸਾਰਿਆਂ ਨੂੰ ਆਪਣੇ ਵਸ ਵਿੱਚ ਰੱਖ ਕੇ ਗੁਰੂ ਦੀ ਬਾਣੀ ਦੇ ਹੁਕਮਾਂ ਦੇ ਅਧੀਨ ਕਰ। ਇਹੀ ਸਹੀ ਤਰੀਕਾ ਹੀ ਆਜ ਮਿਲਾਵਾ, ਅੱਜ ਮਿਲਾਵਾ ਪ੍ਰਾਪਤ ਕਰਨ ਵਾਸਤੇ, ਪਰਮਾਤਮਾ ਨੂੰ ਮਿਲਾਪ ਹਾਸਲ ਕਰਨ ਵਾਸਤੇ।
ਇਹ ਇੰਦਰੀਆਂ ਦੇ ਵਸ ਨਾ ਪੈ, ਇਹਨਾਂ ਨੂੰ ਆਪਣੇ ਵਸ ਵਿੱਚ ਕਰ। ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲਗੇ। ਸ਼ੇਖ ਫਰੀਦ ਜੀ ਬੋਲ ਰਹੇ ਨੇ ਕਿ ਪਿਆਰੇ ਮੇਰੇ ਮਿੱਤਰ ਦੋਸਤ, ਉਸ ਅੱਲਾ ਦੇ ਲੜ ਲੱਗ, ਉਸ ਰੱਬ ਦੇ ਲੜ ਲੱਗ। ਇਹ ਤਨ ਹੋਸੀ ਖਾਕ ਨਿਮਾਣੀ ਗੌਰ ਕਰੇ। ਇਹ ਤਨ ਇੱਕ ਦਿਨ ਖਾਕ ਹੋ ਜਾਏਗਾ, ਤੋ ਜਿਹੜੀ ਕਬਰ ਹੈ ਨਾ ਕਬਰ, ਉਹ ਹੀ ਤੇਰਾ ਅਸਲੀ ਘਰ ਹੋਣਾ, ਉੱਥੇ ਤੂੰ ਜਾਣਾ। ਇਸ ਲਈ ਹੁਣ ਇੱਥੇ ਅਸੀਂ ਇਹ ਨਾ ਸੋਚੀਏ ਜੀ ਬਾਣੀ ਸਾਂਝੀ ਸਗਲ ਜਹਾਨ ਹੈ ਤੇ ਸਾਰੇ ਕੋਈ ਕਬਰ 'ਚ ਥੋੜ੍ਹੀ ਜਾਂਦੇ ਨੇ। ਉਹ ਭਾਈ ਸ਼ੇਖ ਫਰੀਦ ਜੀ ਮੁਸਲਮਾਨ ਸਨ, ਇਸਲਾਮ ਮੰਨਣ ਵਾਲੇ ਸਨ, ਇਸਲਾਮ ਮਤ ਦੇ ਜ਼ਰੀਏ ਉਹਨਾਂ ਨੇ ਪ੍ਰਭੂ ਦੀ ਪ੍ਰਾਪਤੀ ਕੀਤੀ ਤੇ ਉਹਨਾਂ ਦੇ ਵਿੱਚ ਕਬਰਾਂ ਵਿੱਚ ਹੀ ਦਫਨਾਉਂਦੇ ਸਨ ਤੇ ਉਹਨਾਂ ਨੇ ਆਪਣੇ ਲੋਕਾਂ ਨੂੰ ਸਮਝ ਉਹੀ ਮਿਸਾਲ ਦੇਣੀ ਸੀ ਨਾ ਜੀ। ਇਹ ਗੱਲ ਉਹਨਾਂ ਤੇ ਵੀ ਢੁਕਦੀ ਹੈ ਬਈ ਬਈ ਇਹ ਜ਼ਰੂਰੀ ਨਹੀਂ ਕਿ ਵੀ ਨਿਮਾਣੀ ਗੌਰ ਕਰੇ। ਬਈ ਅਸੀਂ ਇਹ ਵੀ ਕਹਿ ਸਕਦੇ ਹਾਂ ਵੀ ਤੈਨੂੰ ਚਿਤਾ ਉਡੀਕਦੀ ਪਈ ਹੈ, ਤੂੰ ਉੱਥੇ ਸੜਨਾ ਜਾ ਕੇ। ਜਿਹੜੇ ਵੀ ਤਰੀਕੇ ਨੇ ਸਰੀਰ ਦਾ ਡਿਸਪੋਜ਼ਲ ਕਰਨ ਦੇ, ਸਰੀਰ ਨੂੰ ਸੰਭਾਲਣ ਦੇ, ਉਸੇ ਤਰੀਕੇ ਵੱਲ ਇਸ਼ਾਰਾ ਹੈ ਕਿ ਭਾਈ ਇੱਕ ਦਿਨ ਤੇਰੇ ਸਰੀਰ ਦਾ ਉਹ ਹਾਲ ਹੋਣਾ ਜਿਹੜਾ ਆਖਿਰ ਵਿੱਚ ਤੂੰ ਆਪਣੀ ਅੱਖੀਂ ਦੇਖਦਾ ਬਾਕੀ ਲੋਕਾਂ ਦਾ। ਇਸ ਲਈ ਇਹ ਤਨ ਹੋਸੀ ਖਾਕ, ਖਾਕ ਭਾਵ ਖਤਮ ਹੋ ਜਾਏਗਾ, ਮਿੱਟੀ ਹੋ ਜਾਏਗਾ ਤੇ ਇਸ ਨੂੰ ਮਿੱਟੀ 'ਚ ਹੀ ਮਿਲਾਇਆ ਜਾਏਗਾ ਲਾਸਟ ਉੱਪਰ ਕਿਸੇ ਵੀ ਤਰੀਕੇ ਨਾਲ, ਵਿਧੀ ਕੋਈ ਵੀ ਹੋ ਸਕਦੀ ਹੈ। ਤੇ ਜਿਵੇਂ ਤੂੰ ਅਗਰ ਮੁਸਲਮਾਨ ਹੋ ਕੇ ਤੇ ਉਹ ਅੱਲਾ ਨੂੰ ਨਹੀਂ ਯਾਦ ਕਰਦਾ ਤੇ ਤੇਰੇ ਫਿਰ ਤੈਨੂੰ ਕਬਰ ਹੀ ਉਡੀਕਦੀ ਪਈ ਹੈ, ਤੇਰਾ ਅਸਲ ਘਰ ਉੱਥੇ ਹੀ ਬਣਨਾ। ਇਸ ਲਈ ਭਾਈ ਇਹ ਸਮਝ ਸੰਸਾਰ ਦੀ ਕੀ ਮਾਇਆ ਹੈ, ਇਸ ਨਾਸ਼ਮਾਨਤਾ ਨੂੰ ਸਮਝ। ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ। ਜੇ ਸਾਰੇ ਜਾਣਦੇ, ਚੰਗੇ ਭਲੇ ਜਾਣਦੇ ਆ, ਕਿਹੜਾ ਬੰਦਾ ਨਹੀਂ ਜਾਣਦਾ ਕਿ ਇੱਕ ਦਿਨ ਮਰ ਜਾਣਾ ਹੈ? ਜੇ ਅਸੀਂ ਜਾਣਦੇ ਹਾਂ ਜੇ ਜਾਣਾ ਮਰ ਜਾਈਏ, ਮਰ ਜਾਈਦਾ ਹੈ, ਘੁੰਮ ਨਾ ਆਈਏ, ਫਿਰ ਮੁੜ ਕੇ ਵਾਪਸ ਨਹੀਂ ਆਉਣਾ ਇਸ ਦੁਨੀਆ 'ਚ। ਫਿਰ ਇੱਥੇ ਇਤਨੇ ਪੱਕੇ ਟਿਕਾਣੇ ਕਿਉਂ ਬਣਾਈ ਜਾਂਦਾ ਫਿਰਦਾ ਹੈ ਤੂੰ? ਉਹਦੇ ਲਈ ਲੁੱਟ ਖਸੁੱਟ ਤੂੰ ਕਿਉਂ ਪਾ ਕੇ ਰੱਖੀ ਹੈ? ਘੁੰਮ ਨਾ ਆਈਐ, ਘੁੰਮ ਕੇ ਨਹੀਂ ਆ ਸਕਦੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਇੱਥੇ ਸਦੀਆਂ ਦੇ ਲਈ ਇਕੱਠੀਆਂ ਕਰ ਰਹੇ ਹਾਂ, ਇਹਨਾਂ ਨੂੰ ਮਾਣ ਨਹੀਂ ਸਕਦੇ। ਫਿਰ ਇਹਨਾਂ ਪਦਾਰਥਾਂ ਲਈ ਤੂੰ ਧਰਮ ਕਿਉਂ ਗਵਾ ਰਿਹਾ ਬਾਈ? ਝੂਠੀ ਦੁਨੀਆ ਲੱਗ, ਝੂਠੇ ਸੰਸਾਰਾਂ ਲੱਗ ਕੇ ਨਾ ਆਪ ਮੁਈਐ, ਆਪਣਾ ਆਪ ਖੁਆਰ ਨਾ ਕਰੀਏ। ਇਹ ਦੌੜ ਦੌੜ ਕੇ ਧਨ ਦੌਲਤ ਪਿੱਛੇ, ਸੰਸਾਰੀ ਚਸਕੇ ਪਿੱਛੇ ਆਪਣੀ ਜ਼ਿੰਦਗੀ ਖੁਆਰ ਨਾ ਕਰੀਏ, ਕਿਉਂਕਿ ਇਹ ਚਾਰ ਦਿਨ ਦੀ ਖੇਡ ਹੈ। ਇਹ ਸਾਨੂੰ ਬੜੀ ਲੱਗਦਾ ਕਿ ਅਸੀਂ ਭੁੱਲ ਹੀ ਜਾਂਦੇ ਕਿ ਅਸੀਂ ਇੱਥੋਂ ਜਾਣਾ ਹੈ। ਇਹ ਗੱਲ ਚੇਤੇ ਕਰ। ਬੋਲੀਏ ਸੱਚ ਧਰਮ, ਸੱਚੇ ਧਰਮ ਵਾਲੀ ਗੱਲ ਬੋਲੀਏ, ਧਰਮ ਦੀ ਗੱਲ ਕਰੀਏ, ਸੱਚ ਦੀ ਗੱਲ ਕਰੀਏ, ਝੂਠ ਨਾ ਬੋਲੀਏ। ਅਸੀਂ ਤੇ ਇਹ ਦੁਨੀਆ ਪਦਾਰਥ ਇਕੱਠੇ ਕਰਨ ਲਈ ਸੌ ਵਾਰ ਝੂਠ ਮਾਰਨਾ ਪੈਂਦਾ, ਝੂਠੇ ਕੰਮ ਕਰਨੇ ਪੈਂਦੇ ਨੇ। ਤੇ ਭਾਈ ਇਹ ਛੋੜ ਸਾਰੇ। ਜੋ ਗੁਰ ਦੱਸੈ ਬਾਟ ਵਾਟ, ਗੁਰੂ ਜੋ ਵਾਟ ਭਾਵ ਜੋ ਗੁਰੂ ਜੀਵਨ ਦਾ ਮਾਰਗ ਦੱਸਦਾ, ਜੀਵਨ ਜਾਚ ਦੱਸਦਾ ਹੈ, ਮੁਰੀਦਾਂ ਜੋ ਲੀਐ। ਇਸ ਤਰ੍ਹਾਂ ਗੁਰੂ ਦੇ ਸੱਚੇ ਸੇਵਕਾਂ ਵਾਂਗ ਉਸ ਰਸਤੇ ਤੇ ਤੁਰਨਾ ਚਾਹੀਦਾ ਜੋ ਗੁਰੂ ਰਾਹ ਦੱਸੇ, ਜੋ ਗੁਰੂ ਜੀਵਨ ਜਾਚ ਦੱਸੇ, ਉਸ ਕਿਸਮ ਦਾ ਜੀਵਨ ਜਿਉਣਾ ਚਾਹੀਦਾ ਹੈ। ਮਨ ਮਰਜ਼ੀ ਦਾ ਜੀਵਨ ਮਨਮੁਖਤਾ ਵਾਲਾ ਨਾ ਜੀਵੀਏ। ਸ਼ੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ। ਜਿਵੇਂ ਨੌਜਵਾਨ ਨਦੀ ਦਿਲ ਕਰਕੇ ਨਦੀ ਪਾਰ ਕਰਦਿਆਂ ਪੈ ਜਾਂਦੇ ਨੇ ਆਰਾਮ ਨਾਲ, ਡਰਦੇ ਨਹੀਂ। ਤੇ ਉਹਨਾਂ ਨੂੰ ਦੇਖ ਕੇ ਕਮਜ਼ੋਰ ਜਿੰਦ ਕੋਈ ਇਸਤਰੀ, ਉਹਦੇ ਵਿੱਚ ਵੀ ਉਹ ਸੋਚਦੀ ਵੀ ਮਰਦ ਲੰਘ ਜਾਣਗੇ, ਮੈਂ ਨਹੀਂ ਲੰਘ ਸਕਾਂਗੀ। ਪਰ ਉਹਨਾਂ ਨੂੰ ਦੇਖ ਦੇਖ ਕੇ ਧੀਰਜ ਆਉਂਦਾ ਹੈ। ਗੋਰੀ ਮਨ ਧੀਰਿਆ, ਧੀਰਜ ਆਉਂਦਾ ਹੈ ਕਿ ਮੈਂ ਟੱਪ ਜਾਵਾਂਗੀ। ਉਹ ਵੀ ਪੈ ਜਾਂਦੀ ਹੈ ਨਦੀ ਦੇ ਵਿੱਚ ਪਾਰ ਕਰਨ ਵਾਸਤੇ। ਇਸ ਤਰ੍ਹਾਂ ਗੁਰਮੁਖਾਂ ਨੂੰ, ਜਿਹੜੇ ਇਸ ਸੰਸਾਰ ਸਾਗਰ ਤੋਂ ਤਰ ਰਹੇ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਵਿਕਾਰਾਂ ਵਿੱਚ ਖਚਿਤ ਨਹੀਂ ਕੀਤਾ, ਮੋਹ ਮਾਇਆ 'ਚ ਗਰਕ ਨਹੀਂ ਕੀਤਾ, ਜੀਵਨ ਖੁਆਰ ਨਹੀਂ ਕੀਤਾ, ਜਿਨ੍ਹਾਂ ਨੇ ਆਪਣੇ ਸਰੀਰਕ ਇੰਦਰੀਆਂ ਨੂੰ ਵਸ ਕਰ ਲਿਆ ਹੈ, ਸਰੀਰਕ ਇੰਦਰੀਆਂ ਇੰਦਰੀਆਂ ਦਾ ਨਾਜਾਇਜ਼ ਪ੍ਰਯੋਗ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਦੇਖ ਕੇ ਤੂੰ ਵੀ ਧੀਰਜ ਫੜ, ਤੂੰ ਵੀ ਇਹੋ ਜਿਹੀ ਗੁਰਮੁਖਾਂ ਦੀ ਸੰਗਤ ਕਰ ਤੇ ਤੂੰ ਵੀ ਪਾਰ ਜਾਏ। ਨਹੀਂ ਤਾਂ ਕੰਚਨ ਵੰਨੇ ਪਾਸੇ ਕਲਵਤ ਚੀਰਿਆ। ਜਿਹੜੇ ਕੰਚਨ ਵਾਲੇ ਪਾਸੇ, ਭਾਵ ਸੋਨੇ ਚਾਂਦੀ ਧਨ ਦੌਲਤ ਪਿੱਛੇ ਹੀ ਪਏ ਨੇ, ਉਹ ਮਨ ਉਹਨਾਂ ਦਾ ਜੀਵਨ ਇਸ ਤਰ੍ਹਾਂ ਹੁੰਦਾ ਹੈ ਕਿ ਸਭ ਕੁਝ ਹੁੰਦੇ ਵੀ ਇਤਨੇ ਦੁਖੀ ਹੁੰਦੇ ਨੇ ਕਿ ਮਾਨੋ ਉਹ ਆਰੇ ਨਾਲ ਆਪਣੇ ਆਪ ਨੂੰ ਚਿਰਾ ਰਹੇ ਨੇ। ਜਿਸ ਤਰ੍ਹਾਂ ਕੋਈ ਆਰੇ ਨਾਲ ਚੀਰਿਆ ਜਾਏ, ਉਸ ਨੂੰ ਜਿਸ ਕਿਸਮ ਦਾ ਦੁੱਖ ਹੁੰਦਾ ਹੈ, ਇਸ ਕਿਸਮ ਦੇ ਦੁੱਖ ਉਹ ਭੋਗਦੇ ਨੇ ਜਿਹੜੇ ਇਹ ਸੱਚ ਨਾਲ ਨਹੀਂ ਜੁੜਦੇ, ਝੂਠ ਨਾਲ ਜੁੜ ਕੇ ਝੂਠੀ ਦੁਨੀਆ ਪਿੱਛੇ ਗਲਤ ਕੰਮ ਕਰਦੇ ਨੇ ਆਪਣੀ ਇੰਦਰੀਆਂ ਦੇ ਵੱਸ ਹੋ ਕੇ। ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਿਹਾ। ਇਹ ਸ਼ੇਖ ਆਪਣੇ ਆਪ ਨੂੰ ਸ਼ੇਖ ਜੀ ਕਹਿ ਰਹੇ ਨੇ, ਫਰੀਦ ਜੀ, ਕਿ ਹਯਾਤੀ, ਹਯਾਤੀ ਕਹਿੰਦੇ ਉਮਰ ਨੂੰ। ਇਸ ਸੰਸਾਰ 'ਚ ਕੋਈ ਇਤਨੀ ਉਮਰ ਲੈ ਕੇ ਨਹੀਂ ਆਇਆ ਕਿ ਜਿਹੜਾ ਸਦਾ ਇੱਥੇ ਹੀ ਟਿਕਿਆ ਰਹੇ। ਇੱਥੇ ਕੋਈ ਸਦਾ ਨਹੀਂ ਰਹਿ ਸਕਿਆ, ਨਾ ਕੋਈ ਥਿਰ ਰਿਹਾ, ਨਹੀਂ ਕੋਈ ਟਿਕਿਆ ਰਹਿ ਸਕਿਆ ਇੱਥੇ। ਜੋ ਵੀ ਆਇਆ ਉਸਨੇ ਜਾਣਾ ਹੀ ਪਿਆ। ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਇਹ ਵੀ ਸੋਚ ਲੈ ਵੀ ਜਿਸ ਆਸਨ ਤੇ ਅਸੀਂ ਅੱਜ ਬੈਠੇ ਹਾਂ, ਸ਼ਾਇਦ ਕੱਲ੍ਹ ਸਾਡਾ ਉੱਥੇ ਪਿਤਾ ਸੀ, ਦਾਦਾ ਸੀ, ਉਹ ਸਾਰੇ ਚਲੇ ਗਏ। ਜੇ ਕਿਤੇ ਦਫ਼ਤਰਾਂ ਦੀ ਕੁਰਸੀਆਂ ਤੇ ਬੈਠੇ ਹਾਂ, ਉਹ ਕੁਰਸੀਆਂ ਸਾਡੇ ਤੋਂ ਪਹਿਲੇ ਬੜੇ ਉਹਨਾਂ ਕੁਰਸੀਆਂ ਬਹਿ ਕੇ ਚਲੇ ਗਏ, ਹੋਰ ਪਤਾ ਨਹੀਂ ਕਿੰਨੇ ਚਲੇ ਜਾਣਗੇ। ਫਿਰ ਤੂੰ ਇਹ ਦੁਨਿਆਵੀ ਜਿਹੜੇ ਆਸਨ ਇਹ ਪੱਕੇ ਕਿਉਂ ਸਮਝ ਬੈਠਾ ਹੈ? ਇਹ ਤੇ ਪੱਕੇ ਨਹੀਂ ਹਨ, ਇਹ ਚਾਰ ਦਿਨ ਦੀ ਖੇਡ ਹੈ। ਇਹਨਾਂ ਦੇ ਬੈਠੇ ਮਨ ਇਆਂ ਨਾ ਕਰ, ਸੰਸਾਰ ਨਾਲ ਅਨਿਆਂ ਨਾ ਕਰ, ਅਨਿਆਂ ਵਾਲਾ ਮਾਰਗ, ਝੂਠ ਵਾਲਾ ਮਾਰਗ ਨਾ, ਸੱਚ ਵਾਲਾ ਮਾਰਗ ਅਪਣਾ। ਉਹ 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 ਧਰਮ ਦਾ ਮਾਰਗ ਹੈ, ਉਸਨੇ ਤੈਨੂੰ ਸ਼ਾਂਤੀ ਦੇਣੀ ਹੈ, ਆਨੰਦ ਦੇਣਾ ਹੈ। ਉਹ ਆਜ ਮਿਲਾਵਾ ਵਾਲੇ ਜਿਹੜੀ ਅਵਸਥਾ ਹੈ ਉਸ ਨਾਲ ਹੀ ਪ੍ਰਾਪਤ ਹੋਣੀ ਹੈ, ਝੂਠ ਨਾਲ ਨਹੀਂ ਹੋਣੀ। ਕੱਤਕ ਕੂੰਜਾਂ ਚੇਤ ਡੋ ਸਾਵਨ ਬਿਜਲੀਆਂ। ਇਹ ਪੰਕਤੀ ਦੱਸਦੀ ਹੈ ਕਿ ਵਕਤ ਉੱਪਰ, ਸਮੇਂ ਸਮੇਂ ਉੱਪਰ ਹਰ ਚੀਜ਼ ਹੋ ਰਹੀ ਹੈ। ਦੇਖ ਲੈ ਤੂੰ ਵੀ ਕੱਤਕ ਦੇ ਮਹੀਨੇ 'ਚ ਕੂੰਜਾਂ ਆਪਣੀਆਂ ਮੱਛੀ ਮੱਛੀਆਂ ਰਹਿੰਦੀਆਂ ਨੇ, ਉਹ ਆਪਣੇ ਪਰਿਵਾਰ ਨਾਲ ਜੁੜੀਆਂ ਰਹਿੰਦੀਆਂ ਨੇ। ਚੇਤ ਡੋ, ਚੇਤਰ ਦੇ ਮਹੀਨੇ ਅਕਸਰ ਜੰਗਲਾਂ ਵਿੱਚ ਅੱਗ ਲੱਗ ਜਾਂਦੀ ਹੈ, ਜੰਗਲ ਸੜਦੇ ਫੂਕਦੇ ਨੇ। ਸਾਵਣ ਬਿਜਲੀਆਂ, ਸਾਵਣ ਦੇ ਮਹੀਨੇ ਬਰਸਾਤਾਂ ਹੁੰਦੀਆਂ ਨੇ, ਬਿਜਲੀਆਂ ਚਮਕਦੀਆਂ ਨੇ। ਸਿਆਲੇ ਸੋਹੰਦੀਆਂ ਫਿਰ ਗਲ ਬਾਹਣੀਆਂ, ਸਿਆਲੀਆਂ ਰਾਤਾਂ ਵਿੱਚ ਪਤੀ ਪਤਨੀ ਆਪਣੇ ਪਿਆਰ ਵਿੱਚ ਗਲਵੱਕੜੀਆਂ ਪਾ ਕੇ ਉਹ ਆਪਣਾ ਜੀਵਨ ਰਾਤ ਗੁਜ਼ਾਰਦੇ ਨੇ। ਤੇ ਇਹ ਆਪਣਾ ਆਪਣਾ ਵਕਤ ਹੈ, ਵਕਤ ਤੇ ਹਰ ਚੀਜ਼ ਹੋਈ ਜਾ ਰਹੀ ਹੈ। ਤੋ ਇਸੇ ਤਰ੍ਹਾਂ ਵਕਤ ਆਏਗਾ, ਇਸ ਸਰੀਰ ਨੇ ਵੀ ਚਲੇ ਜਾਣਾ। ਬਚਪਨ ਬਚਪਨ ਨਹੀਂ ਰਿਹਾ, ਜਵਾਨੀ ਦੀ ਮੌਜਾਂ ਨਹੀਂ ਰਹਿਣੀਆਂ, ਫਿਰ ਬੁਢਾਪਾ ਆ ਜਾਣਾ ਹੈ। ਇਹ ਵੀ ਸਰੀਰ ਜਿਹੜਾ ਇਤਨੇ ਸੰਸਾਰ ਵਿੱਚ ਉਛਲਦਾ ਕੁੱਦਦਾ ਪਿਆ ਹੈ, ਇਹ ਇਸ ਨੂੰ ਤੁਰਨਾ ਵੀ ਮੁਸ਼ਕਿਲ ਹੋ ਜਾਏਗਾ।
ਮੰਜੇ ਨੂੰ ਥੱਲੇ ਉਤਰਦੇ ਵੀ ਇਹ ਬੜਾ ਔਖਾ ਹੋ ਕੇ ਉਤਰੇਗਾ ਤਾਂ ਬੜਾ ਔਖਾ ਹੋ ਕੇ ਮੰਜੇ ਤੇ ਚੜ੍ਹੇਗਾ। ਇਸ ਲਈ ਭਾਈ ਇਹ ਸਮਝ, ਵਕਤ ਅਨੁਸਾਰ ਇਹ ਬੜੀ ਤਬਦੀਲੀ ਆਉਣੀ ਹੈ। ਤੂੰ ਸਦਾ ਇਹੋ ਜਿਹਾ ਨਹੀਂ ਰਹਿਣਾ, ਇਹੋ ਜਿਹੀ ਮੌਜਾਂ ਮਾਣਨ ਵਾਲਾ। ਚੱਲੇ ਚੱਲਣਹਾਰ ਵਿਚਾਰਾ ਲੈ ਮਨ, ਕਿ ਆਪਣੇ ਮਨ 'ਚ ਵਿਚਾਰ ਕਰ ਕਿ ਦੁਨੀਆ ਤੋਂ ਕੋਈ ਵੀ ਆਇਆ, ਉਹ ਚਲਾਇਮਾਨ ਹੈ। ਚਲੀ ਦੁਨੀਆ ਚਲੀ ਜਾ ਰਹੀ ਹੈ, ਇੱਕ ਦੇ ਪਿੱਛੇ ਦੂਜਾ, ਦੂਜੇ ਪਿੱਛੇ ਤੀਜਾ। ਤੋ ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੀ, ਇੱਥੇ ਕੁਝ ਵੀ ਹੱਥ ਆਉਣ ਵਾਲੇ, ਦਸਤ ਮਨੇ ਹੱਥ, ਦਸਤਗੀਰੀ ਕੋਈ ਚੀਜ਼ ਹੱਥ ਵਿੱਚ ਆਉਣ ਵਾਲੀ, ਕੋਈ ਚੀਜ਼ ਪੱਲੇ ਪੈਣ ਵਾਲੀ ਨਹੀਂ ਹੈ ਇੱਥੇ, ਸਭ ਇੱਥੇ ਦਾ ਇੱਥੇ ਹੀ ਰਹਿ ਜਾਣਾ। ਇਹ ਆਪਣੇ ਮਨ ਵਿਚਾਰ ਲੈ। ਗੰਢੇਂਦਿਆਂ ਛੇ ਮਾਹ ਤੁੜਨਦਿਆਂ ਇੱਕ ਖਿਨੋ। ਇਹ ਜਿਸ ਸਰੀਰ ਨੂੰ ਗੰਢਦਿਆਂ ਛੇ ਮਹੀਨੇ ਲੱਗਦੇ ਨੇ, ਇਹ ਤੁੜਦਿਆਂ ਇੱਕ ਮਿੰਟ ਵਿੱਚ ਖਤਮ ਹੋ ਜਾਂਦਾ ਹੈ। ਹੁਣ ਕਈ ਲੋਕ ਕਹਿੰਦੇ, ਦੇਖੋ ਜੀ, ਇਹ ਕਿਵੇਂ ਸੱਚ ਹੈ ਜੀ, ਬੱਚੇ ਦਾ ਜਨਮ ਤੇ ਨੌਂ ਮਹੀਨੇ ਬਾਅਦ ਹੁੰਦਾ ਜੀ, ਛੇ ਮਹੀਨੇ ਕਿਸ ਤਰ੍ਹਾਂ? ਉਹ ਬਾਈ, ਛੇ ਮਹੀਨੇ ਸਰੀਰ ਪੂਰਾ ਬੱਝ ਜਾਂਦਾ, ਪੂਰਾ ਤਿਆਰ ਹੋ ਜਾਂਦਾ ਹੈ, ਬਿਲਕੁਲ ਪਹਿਚਾਣ ਹੋ ਜਾਂਦੀ ਹੈ, ਮਰਦ ਹੈ, ਔਰਤ, ਬੱਚਾ ਹੈ, ਬੱਚੀ ਹੈ, ਪੂਰਾ ਸਰੀਰ ਤਿਆਰ ਹੋ ਚੁੱਕਿਆ ਹੁੰਦਾ ਹੈ। ਬਾਕੀ ਦੇ ਮਹੀਨੇ ਜਿਹੜੇ ਨੇ, ਉਹ ਉਸ ਦੇ ਸਰੀਰ ਦੀ ਮਜ਼ਬੂਤੀ ਵਾਸਤੇ ਹੁੰਦੇ ਨੇ, ਅੱਛੀ ਡਿਵੈਲਪਮੈਂਟ ਹੁੰਦੇ ਨੇ, ਤਾਂ ਕਿ ਉਹ ਬਾਹਰ ਦੇ ਵਾਤਾਵਰਨ ਦੇ ਯੋਗ ਜਨਮ ਲੈ ਕੇ ਬਾਹਰ ਦੇ ਵਾਤਾਵਰਨ ਜੀ ਸਕੇ। ਇਸ ਵਿੱਚ ਦੇਖਦੇ ਨਾ, ਸੱਤ ਅੱਠ ਮਹੀਨੇ ਦਾ ਬੱਚਾ ਅਗਰ ਜਨਮ ਲੈ ਲਵੇ ਕਿਸੇ ਕਾਰਨ, ਮੈਡੀਕਲੀ ਕਿਸੇ ਵਜ੍ਹਾ ਨਾਲ, ਤੇ ਫਿਰ ਉਸ ਨੂੰ ਬੜੀ ਸੁਰੱਖਿਅਤ ਰੱਖਣਾ ਪੈਂਦਾ ਹੈ, ਸੰਭਾਲ ਕੇ ਰੱਖਣਾ ਪੈਂਦਾ ਵੀ ਉਹ ਬਾਹਰ ਦੀ ਹਵਾ ਜੋ ਉਸ ਨੂੰ ਕੁਛ ਹੋ ਨਾ ਜਾਵੇ। ਤੇ ਉਹ ਬਾਕੀ ਜਿਹੜੇ ਪੀਰੀਅਡ ਹੁੰਦਾ ਹੈ, ਉਹ ਤੇ ਉਸ ਸਰੀਰ ਦੀ ਮਜ਼ਬੂਤੀ ਵਾਸਤੇ ਹੁੰਦਾ ਹੈ। ਸਰੀਰ ਤੇ ਪੂਰਾ ਛੇ ਮਹੀਨੇ ਤਿਆਰ ਹੋ ਚੁੱਕਿਆ ਹੁੰਦਾ ਹੈ। ਤੇ ਇਹ ਗੱਲ ਝੂਠ ਨਹੀਂ ਹੈ, ਇਹ ਸੱਚ ਹੈ। ਗੰਢਣ ਦੇ ਛੇ ਮਾਹ, ਤੁੜਨ ਦੇ ਇੱਕ ਖਿਨੋ। ਸਰੀਰ ਨੂੰ ਟੁੱਟਦੇ ਘੜੀ ਵੀ ਨਹੀਂ ਲੱਗਦੀ ਖਤਮ ਹੁੰਦਿਆਂ। ਜਿਮੀ ਪੁੱਛੈ ਜ਼ਿਮੀ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ। ਜ਼ਮੀਨ ਜਿਹੜੀ ਹੈ, ਅਸਮਾਨ ਜਿਹੜੇ ਨੇ, ਇਹ ਗਵਾਹ ਨੇ ਇਸ ਗੱਲ ਦੇ, ਇੱਕ ਦੂਜੇ ਦੇ ਸਾਹਮਣੇ ਨੇ ਕਿ ਖੇਵਟ, ਖੇਵਟ ਦੇ ਮਲਾਹ, ਮਲਾਹ ਤੋਂ ਭਾਵ ਮਲਾਹ ਕੌਣ ਹੁੰਦਾ ਹੈ? ਕਿਸ਼ਤੀ ਦੇ ਇਤਨੇ ਬੰਦਿਆਂ ਨੂੰ ਪਾਰ ਪੁਜਾਉਣ ਵਾਲਾ। ਜਿਹੜੇ ਇੱਥੇ ਦੁਨੀਆ ਵਿੱਚ ਲੀਡਰੀਆਂ ਮਾਰਦੇ ਰਹਿੰਦੇ ਨੇ ਨਾ, ਭਈ ਅਸੀਂ ਲੋਕਾਂ ਦੇ ਆਗੂ ਬਣ, ਅਸੀਂ ਲੋਕਾਂ ਨੂੰ ਸਹੀ ਚਲਾ ਸਕਦੇ ਹਾਂ, ਅਸੀਂ ਸਹੀ ਹਾਕਮੀਅਤ ਕਰ ਸਕਦੇ ਹਾਂ, ਅਸੀਂ ਸਹੀ ਰਹਿਬਰੀ ਕਰ ਸਕਦੇ ਹਾਂ। ਇੱਥੇ ਜਿਹੜੇ ਮਲਾਹ ਬਣੇ ਫਿਰਦੇ ਨੇ, ਖੇਵਟ ਬਣੇ ਫਿਰਦੇ ਨੇ, ਪਰ ਅਗਰ ਉਹਨਾਂ ਨੇ ਵੀ ਜੀਵਨ ਨਹੀਂ ਨਾ ਕਮਾਇਆ, ਤਾਂ ਉਹ ਵੀ ਆਪ ਆਪ ਹੀ ਖਾਲੀ ਹੱਥ ਤੁਰ ਜਾਣਗੇ ਦੁਨੀਆ ਉੱਪਰੋਂ। ਇਸ ਲਈ ਜ਼ਿਮੀਂ ਅਸਮਾਨ ਗਵਾਹ ਹੈ ਇੱਥੇ ਕਿ ਇੱਥੇ ਬਣੇ ਹੋਏ ਆਗੂ ਜਿਹੜੇ ਨੇ, ਉਹਨਾਂ ਨੇ ਵੀ ਇੱਥੋਂ ਚਲੇ ਜਾਣਾ। ਕਿੱਧਰ ਗਏ? ਸਭ ਦੁਨੀਆ ਤੋਂ ਗਾਇਬ ਹੋ ਗਏ। ਜਾਲਣ ਗੋਰਾਂ ਨਾਲ ਉਲਾਮੇ ਜੀ ਸੇ। ਉਹ ਵੀ ਇਹਨਾਂ ਗੋਰਾਂ ਵਿੱਚ ਹੀ ਜਾ ਕੇ ਉਹਨਾਂ ਸਰੀਰ ਸੜ ਬਲ ਕੇ ਸੁਆਹ ਹੋ ਜਾਂਦਾ ਹੈ। ਤੇ ਜਾਂ ਫਿਰ ਸਾਡੇ ਜਿਹੜੇ ਲੋਕ ਆ, ਅਸੀਂ ਸਿੱਖ ਹੋਰ ਦੂਜੀ ਕੌਮਾਂ ਜਿਹੜੀਆਂ ਗੈਰ ਮੁਸਲਿਮ, ਇਹ ਤੇ ਕਈ ਸੰਸਕਾਰ ਕਰਦੇ ਨੇ, ਕਈ ਹੋਰ ਤਰੀਕੇ ਨਾਲ ਸਰੀਰ ਦਾ ਡਿਸਪੋਜ਼ਲ ਕਰਦੇ ਨੇ। ਤੇ ਉਹ ਬਈ ਇਸ ਤਰੀਕੇ ਨਾਲ ਇਹ ਸਰੀਰ ਤੇ ਸੜ ਬਲ ਜਾਂਦਾ, ਖਤਮ ਹੋ ਜਾਂਦਾ ਹੈ। ਪਰ ਉਲਾਮੇ ਜੀ ਸੇ ਵਿੱਚ ਜਿਹੜਾ ਜੀਵ ਆਤਮਾ ਜਿਸ ਦੇ ਰਾਹੀਂ ਸਰੀਰ ਨੇ ਕਰਮ ਕੀਤੇ ਹੁੰਦੇ ਨੇ, ਮਨ ਨੇ, ਉਲਾਮੇ ਉਸ ਨੂੰ ਸਹਿਣੇ ਪੈਂਦੇ ਨੇ, ਪਰ ਲੇਖਾ ਉਸ ਨੂੰ ਦੇਣਾ ਪੈਂਦਾ, ਉਸੇ ਨੂੰ ਫਿਰ ਜਨਮ ਮਰਨ ਦੇ ਗੇੜ 'ਚ ਪੈਣਾ ਪੈਂਦਾ। ਇਸ ਲਈ ਭਈ ਜੀ ਨਾਲ, ਮਨ ਨਾਲ ਐਸੇ ਕਰਮ ਨਾ ਕਰੀਏ ਜਿਹੜੇ ਪ੍ਰਭੂ ਦੇ ਹੁਕਮ ਦੇ ਉਲਟ ਹੋਣ।
ਅਸੀਂ ਹੁਕਮ ਰਜ਼ਾ ਵਿੱਚ ਚੱਲੀਏ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਉਹ ਕਿਹੜਾ ਹੁਕਮ ਹੈ ਰੱਬ ਦਾ ਜਿਹਦੇ ਉੱਤੇ ਅਨੁਸਾਰ ਟੁਰਨਾ, ਉਹ ਸਾਨੂੰ ਗੁਰਬਾਣੀ ਸਿਖਾਉਂਦੀ ਹੈ। ਅਸੀਂ ਗੁਰਬਾਣੀ ਅਨੁਸਾਰ ਜੀਵਨ ਜੀਵਨਾ, ਇਹੀ ਹੈ ਆਪਣੇ ਜੀਵਨ ਨੂੰ ਸਫਲ ਕਰਨਾ। ਔਰ ਇਹਦੇ ਰਾਹੀਂ ਆਜ ਮਿਲਾਵਾ ਸ਼ੇਖ ਫਰੀਦ, ਇਹ ਸ਼ੇਖ ਫਰੀਦ ਅੱਜ ਇਸ ਯੁੱਗ ਵਿੱਚ, ਇਸੇ ਉਮਰ ਵਿੱਚ ਫਿਰ ਪ੍ਰਭੂ ਦਾ ਮਿਲਾਪ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।